ਮੈਂ ਕਦੇ ਤੁਹਾਡੇ ਨਾਲ ਜਾਂ ਪੰਥ ਨਾਲ ਜਾਂ ਪੰਜਾਬ ਨਾਲ ਇਦਾਂ ਕਦੇ ਪੇਸ਼ਨਾਮਾ ਵਿੱਚ ਆਉਣਾ ਜਿਹੜੀਆਂ ਗੱਲਾਂ ਤੁਸੀਂ ਮੈਨੂੰ ਬੋਲਦੇ ਹੋ ਜਾਂ ਮੇਰੇ ਤੋਂ ਤੁਸੀਂ ਤਲਕੀ ਭਾਲਦੇ ਹੋ ਮੈਨੂੰ ਨਹੀਂ ਪਤਾ ਪਰ ਗਿਆ ਜਨਾ ਮੈਂ ਬੇਨਤੀ ਕਰਦਾ ਮੈਨੂੰ ਡਾਇਰੈਕਟ ਕਾਲ ਲਾ ਲਈ ਤੇਰੇ ਕੋ ਨੰਬਰ ਹੈਗਾ ਕੋਈ ਇਦਾਂ ਦੀ ਮੈਂ ਕੰਟਰੋਵਰਸੀ ਨਹੀਂ ਜਾਉਂਦਾ ਮੇਰੇ ਮਨ 'ਚ ਮੇਰੇ ਬਹੁਤ ਕੁਝ ਆ ਮੈਂ ਫੇਸਬੁਕ ਕਰਨ ਨਹੀਂ ਕਰਨਾ ਚਾਹੁੰਦਾ ਬੜੇ ਅਜਿਹੇ ਪਿਆਰ ਪਿਆਣਾ ਭਰਾ ਹੈਗੇ ਆ ਜਿਨ੍ਹਾਂ ਨਾਲ ਮੈਂ ਲਾਂਚ ਲਾਂਚ ਭਰ ਕੇ ਬੜਿਆਂ ਨੂੰ ਤੁਰਨਾ ਵੀ ਸਿਖਾਇਆ ਠੀਕ ਹੈ ਪਰ ਜੇ ਮੇਰੇ ਨਾਲ ਆਪਾਸਾ ਵਟਕੇ ਖੜੇ ਆ ਨਾ ਕਿਸੇ ਗੱਲੋਂ ਖੜੇ ਆ ਤੇ ਆਪਾਂ ਉਹਨਾਂ ਨੂੰ ਅਜ ਤੱਕ ਇਹ ਬੋਲਿਆ ਨਹੀਂ ਮੇਰੇ ਬਾਰੇ ਚਾਹੀ ਉਹਨਾਂ ਨੇ ਪੋਸਟਾਂ 'ਤੇ ਨਾ ਕਰਦੀਆਂ ਹਾਂ ਕਿਉਂਕਿ ਮੇਰਾ ਇੱਕੋ ਇੱਕ ਕਹਿਣਾ ਮੰਨਣਾ ਇਹ ਆਪਾਂ ਇਹ ਮਾਮਲਾ ਆਪਣਾ ਜਿਹੜਾ ਹੈਗਾ ਅ ਪਰਸਨਲ ਨਹੀਂ ਹੈਗਾ ਆਪਾਂ ਜੇ ਇੱਥੇ ਉਲਝ ਗਏ ਨਾ ਤੇ ਆਪਣੀ ਹਿੱਤ ਮਾਰੇ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਭਗੇਲ ਸਿੰਘ ਅਲਫਾ ਬਲਜੀਤ ਸਿੰਘ ਦੇ ਨਾਮ ਤੋਂ ਜਿਹੜੀ ਆ ਉਹਨਾਂ ਦੀ ਆਈਡੀ ਤੋਂ ਇੱਕ ਵੀਡੀਓ ਵੇਖੀ ਸੀ ਜੀ ਮੈਨੂੰ ਮੇਰੇ ਭਰਾ ਨੇ ਦਿਖਾਈ ਸੀਗੀ ਉਹ ਬਿਨਾ ਨਾਮ ਲਈ ਤੋਂ ਮੇਰੇ ਬਾਰੇ ਚਲੋ ਗੱਲਬਾਤ ਬਾਈ ਕਰ ਰਿਹਾ ਕੋਈ ਗੱਲ ਨਹੀਂ ਵੱਡਾ ਭਰਾ ਆਪਣਾ ਜਈਆਂ ਅਜਿਹੀਆਂ ਗੱਲਾਂ ਹੁੰਦੀਆਂ ਉਹਨਾਂ ਗੱਲਾਂ ਤੇ ਆਪਦੇ ਸਾਰੇ ਭਰਾਵਾਂ ਨਾਲ ਸਾਡੀਆਂ ਭੈਣਾਂ ਨਾਲ ਆਪਦੇ ਮਾਵਾ ਪਿਓਾਂ ਨਾਲ ਸਾਰਾ ਕੁਝ ਧੀਆਂ ਪੁੱਤਾਂ ਨਾਲ ਚਲਦੀਆਂ ਗੱਲਾਂ ਨੇ ਮਤ ਫਿਰ ਜੀ ਪਰ ਭਰਾ ਨੇ ਬਿਨਾ ਨਾਮ ਨੇ ਦੋ ਤਾਂ ਗੱਲਾਂ ਕੀਤੀਆਂ ਚਲੋ ਆਪਾਂ ਉਹ ਗੱਲਾਂ ਨਹੀਂ ਕਹਿੰਦੇ ਜਿਹੜੀਆਂ ਗੱਲਾਂ ਹੋ ਗਈਆਂ ਸਿਗਨੇ ਕੀਤੀਆਂ ਪਰ ਮੈਂ ਇੱਕ ਗੱਲ ਬਘੇਲ ਸਿੰਘ ਨੂੰ ਕਹਿਣਾ ਚਾਹਣਾ ਵੀਰ ਮੇਰਾ 13 ਨੰਬਰ ਮੇਰੇ ਕੋਲੇ ਤਾਂ ਹੈ ਨਹੀਂਗਾ ਪਰ ਮੇਰਾ ਨੰਬਰ ਬਈ ਤੇਰੇ ਕੋਲੇ ਜ਼ਰੂਰ ਹੋਊਗਾ ਕਿਉਂਕਿ 3-4 ਸਾਲ 2 ਸਾਲ ਤਕਰੀਬ ਪਹਿਲਾਂ ਤੇਰੇ ਬਾਪੂ ਨੇ ਮੈਥੋਂ ਨੰਬਰ ਲਿਆ ਸੀਗਾ ਸਪੈਸ਼ਲ ਕਹਿੰਦੇ ਸੀ ਵੀ ਅਸੀਂ ਇਹ ਨੰਬਰ ਮੰਗਿਆ ਉਹਨੇ ਮੈਥੋਂ ਨੰਬਰ ਲਿਆ ਸੀਗਾ ਕਿਸ ਸਮਾਗਮ ਵਿੱਚ ਮਿਲੇ ਸੀਗੇ ਤੇ ਹੋ ਸਕਦਾ ਤੇਰੇ ਕੋਲ ਨੰਬਰ ਮੇਰਾ ਹੋਵੇ ਮੇਰੇ ਬਈ ਤੂੰ ਮੇਰਾ ਭਰਾ ਫੋਨ ਲਾ ਸਕਦਾ ਸੀ ਮੈਨੂੰ ਜੇ ਕੋਈ ਗੱਲਬਾਤ ਸੀ ਹਨਾ ਵੈਸੇ ਤਾਂ ਕਿਸੇ ਸਪੈਸ਼ਲ ਜਿਹੜੀ ਹੈਗੀ ਆ ਟਾਰਗੇਟ ਜੇ ਤੂੰ ਨਹੀਂ ਮੈਨੂੰ ਕੀਤਾ ਤੇ ਮੈਂ ਵੀ ਕੋਈ ਸਪੈਸ਼ਲ ਤੇਰਾ ਨਾਮ ਲੈ ਕੇ ਵੀਡੀਓ ਨਹੀਂ ਪਾਈ ਹਾਂ ਲੰਗਰਾਂ ਦੀ ਬਾਬਤ ਇਹ ਇੱਕ ਉਦਾਹਰਨ ਨਹੀਂ ਜਿਹੜੀ ਮੇਰੇ ਬਾਰੇ ਤੂੰ ਗੱਲ ਕੀਤੀ ਆ ਵੀ ਛੋਲਿਆਂ ਤੇ ਟੱਕਾਂ ਦੀ ਗੱਲ ਕੀਤੀ ਆ ਮੈਂ ਵੀਰ ਮੇਰਾ ਜੇ ਤੂੰ ਮੈਨੂੰ ਇਹ ਕਹਿਣਾ ਵੀ ਬੜੇ ਰੀਜਾਂ ਥਾਣੇ ਡੰਗਾ ਖਾਦੀਆਂ ਠੀਕ ਆ ਚਲੋ ਤੁਸੀਂ ਇਹ ਗੱਲ ਜੇ ਜਾਣਦੇ ਹੋ ਤਾਂ ਬੜੇ ਭਣਾ ਭਣਾ ਇਹ ਗੱਲਾਂ ਜਾਣਦੇ ਆ ਗਰਾਉਂਡ ਦੀ ਸਟਾਈ ਕੁਝ ਹੋਰ ਹੁੰਦੀ ਆ ਮੀਡੀਆ ਦੀ ਸਟਾਈ ਕੁਝ ਹੋਰ ਹੁੰਦੀ ਆ ਤੁਸੀਂ ਇੱਕ ਗੱਲ ਜੋੜੀ ਸੀ ਵੀ ਇੱਕ ਨੌਜਨ ਸਿੰਘ ਆ ਉਹਨਾਂ ਦੀ ਜਿਹੜੀ ਘਰ ਦੀ ਛੱਤ ਡਿੱਗਣ ਨਾਲ ਉਹਦੀ ਜਿਹੜੀ ਆ ਮੌਤ ਹੋ ਗਈ। ਦੇਖੋ ਵੀਰ ਮੈਨੂੰ ਤਾਂ ਨਹੀਂ ਪਤਾ ਉਹਦੇ ਹਾਲਾਤ ਕੀ ਸੀਗੇ। ਤੈਨੂੰ ਵੀ ਉਹ ਵੀਡੀਓ ਦੇਖਣ ਤੋਂ ਬਾਅਦ ਉਹਦੇ ਮਰਨ ਤੋਂ ਬਾਅਦ ਹੀ ਪਤਾ ਲੱਗਾ ਤੇ ਜੱਗ ਨੂੰ ਵੀ ਉਹ ਬਾਅਦ ਹੀ ਪਤਾ ਲੱਗਾ। ਅੱਜ ਤੂੰ ਮੈਨੂੰ ਜਾਂ ਮੈਂ ਤੈਨੂੰ ਜਾਂ ਆਪਾਂ ਸਮਾਜ ਨੂੰ ਲੰਘਨ ਦਪਾਈਏ ਜਾਂ ਪਿੰਡ ਨੂੰ ਲੰਘਨ ਦਪਾਈਏ। ਮਨ ਲਗਦਾ ਕੁਝ ਨਹੀਂ ਆਪਣੀ ਕਿਉਂ ਕਿ ਅਜਿਹੇ ਘਰ ਪਿੰਡਾਂ ਹਰ ਇੱਕ ਪਿੰਡ ਦੇ ਵਿੱਚ ਹੁੰਦੇ ਪਿੰਡਾਂ ਦੇ ਬਹੁਤ ਘਰ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਬਹੁਤ ਤਾਂ ਦੀ ਲੋੜ ਹੁੰਦੀ ਹੈ ਪਰ ਜਦੋਂ ਸਮਾਂ ਬਣਦਾ ਨਾ ਅਕਸਰ ਆਪਾਂ ਵੀ ਇਹ ਗੱਲਾਂ ਕਹਿੰਦੇ ਆ ਬੰਦੇ ਮਰੇ ਤੋਂ ਬਾਅਦ ਹੀ ਗੱਲ ਜਿਹੜੀ ਚੱਲਦੀ ਹੈ ਹੁਣ ਉਹ ਮਰਿਆ ਤੇ ਗੱਲ ਤੁਸੀਂ ਵੀ ਕੀਤੀ ਅਸੀਂ ਵੀ ਕਰ ਰਹੇ ਆ ਅੱਜ ਉਹ ਕਾਰਨ ਬਣਿਆ ਤੇਰੀ ਵੀਡੀਓ ਠੀਕ ਆ ਮੈਂ ਇਸ ਚੱਕਰ 'ਚ ਪੈਣਾ ਨਹੀਂ ਚਾਹੁੰਦਾ ਸੀ ਪਰ ਆ ਮੇਰੇਆ ਮੈਨੂੰ ਡਾਇਰੈਕਟ ਕਾਲ ਜਦੋਂ ਮਰਜੀ ਲਾ ਲਿਓ ਬੜੀ ਵਾਰੀ ਤੁਸੀਂ ਮੇਰੇ ਬਾਰੇ ਚ ਗੱਲਬਾਤ ਕੀਤੀ ਆ ਜਿੱਥੇ ਮੇਰੇ ਨਾਲ ਕੀਤੇ ਹੋਈ ਆ ਵਾਦ ਘਟ ਉਹਦਾ ਵੀ ਤੁਸੀਂ ਸਾਰੇ ਭਰਾ ਖੜੇ ਆ ਜਿੰਨੇ ਕੁ ਮੇਰੇ ਫੇਸਬੁੱਕ ਤੇ ਮੇਰੇ ਨਾਲ ਜੁੜੇ ਪੈਣਾ ਭਰਾ ਸਾਰੇ ਮੇਰੇ ਨਾਲ ਖੜੇ ਆ ਇਹ ਗੱਲ ਨਹੀਂ ਕੋਈ ਠੀਕ ਆ ਜੇ ਮੈਂ ਆਪਦੇ ਜਿਹੜੀ ਕਿਰਤ ਕਰਨੇ ਆ ਉਹਦੇ ਨਾਲ ਜੁੜਦਾ ਤੇ ਆਪਦੇ ਕੰਮ ਨੂੰ ਇੱਕ ਫ੍ਰੀ ਦੇ ਨਾਮ ਤੇ ਚੀਜ਼ ਮੰਡਰਨ ਦੀ ਸੋਚੀ ਚਲੋ ਮੈਂ ਮੰਨਦਾ ਇਹ ਗੱਲ ਮੈਂ ਪਹਿਲਾਂ ਵੀ ਕੀਤਾ ਵੀ ਯਾਰ ਵੀ ਉਲੰਗਰ ਜਿਹੜੇ ਹੁੰਦੇ ਆ ਇਹ ਮੈਨੂੰ ਲੱਗਦਾ ਤੁਸੀਂ ਮੈਨੂੰ ਦੱਸੋ ਤਾਂ ਮੇਰੇ ਵਾਸਤੇ ਸਿਆਣਾ ਬਣੀ ਹੈਗੀ ਵੀ ਤੁਸੀਂ ਮੈਨੂੰ ਜੀ ਦੱਸੋ ਨਾ ਕਿਉਂਕਿ ਹਰ ਜਥੇ ਬੰਨੀਲੇ ਵਿੱਚ ਹਰ ਇੱਕ ਸਿੱਖ ਜੀਤੋ ਦੇ ਨਾਲ ਹਰ ਇੱਕ ਅਹਿਮ ਮੂਰਤੀ ਜਿੱਤੇ ਮੰਦਿਰ ਦੀ ਗੱਲ ਕਰਨ ਦਾ ਫਰਜ਼ ਬਣਦਾ ਸੀ ਉੱਥੇ ਖੜੇ ਹਾਂ ਵਿਚਰੇ ਨਹੀਂ ਹਾਂ ਪਰ ਕੁਝ ਕਾਰਨ ਹੁੰਦੇ ਬੰਦਾ ਜੀ ਆਪਣੇ ਘਰ ਦੇ ਹਾਲਾਤ ਉਹਨਾਂ ਨਾਲ ਵਿਖੇ ਤੇ ਫਿਰ ਬਾਹਰ ਕਿਸੇ ਢੇ ਹਾਲਾਤਾਂ ਦੇ ਪੋਚਾ ਮਾਰਨ ਦਾ ਵੀ ਫਰਜ਼ ਨਹੀਂ ਹੁੰਦਾ ਇਹ ਸਿਆਣਪ ਤੁਹਾਡੇ ਵਰਗੇ ਲੋਕਾਂ ਤੋਂ ਜਿਦਾ ਹੈਗਾ ਵੇਖੀ ਸਕੀ ਹੈ ਜੇਕਰ ਮੈਂ ਆਪਣੇ ਘਰ ਵਾਲੇ ਪਾਸੇ ਦੇਖਣ ਲੱਗਾ ਉਹਦਾ ਕਾਰਨ ਇਹ ਹੀ ਆ ਕਿ ਕੱਲ ਨੂੰ ਆ ਗੱਲਾਂ ਮੇਰੇ ਬਾਰੇ ਹੁੰਦੀਆਂ ਨਾ ਕਿ ਬਾਹਰ ਆ ਕੁਛ ਕਰਦਾ ਫਿਰਦਾ ਪੰਥ ਪੰਥ ਕਰਦਾ ਫਿਰਦਾ ਤੇ ਉਹਦੇ ਘਰ ਦਾ ਪਤਾ ਨਹੀਂ ਮਾਈ ਬਾਪ ਦਾ ਪਤਾ ਨਹੀਂ ਆ ਉਹਦੇ ਧੀਆਂ ਪੁੱਤਾਂ ਦਾ ਨਹੀਂ ਪਤਾ ਜੂ ਰਲਦੇ ਫਿਰਦੇ ਆ ਇਦੂ ਤਣੀਆਂ ਲਾਂ ਤਾਂ ਮੇਰੇ ਵਾਸਤੇ ਇਹੀ ਆ ਕਿ ਮੈਂ ਉਹਦੇ ਘਰ ਦੇ ਉਹਦੇ ਕਿਰਤ ਕਮਾਈ ਕਰਨ ਆ ਤਾਂ ਬੈਟਰ ਆ ਜੀ ਜੀ ਗੱਲ ਇਹ ਕਿ ਜਿਹੜਾ ਮੇਰੇ ਕੋਲੇ ਮੇਰਾ ਫਰਜ਼ ਆ ਮੇਰੇ ਕੋਲੇ ਰੁਜ਼ਗਾਰ ਜਿਹੜਾ ਪ੍ਰਮਾਤਮਾ ਨੇ ਬਖਸ਼ਿਆ ਮੈਨੂੰ ਉਹ ਰੁਜ਼ਗਾਰ ਦੇ ਨਾਲ ਜੋੜਦੀ ਕਿ ਮੈਂ ਜਿਨੇ ਕ ਗੋਰਖ ਨੋਜੋਨਾ ਲੋਡ ਬੰਦ ਮੈਂ ਕਿੰਨਾ ਦਰੌਲਾ ਪਾ ਕੇ ਕਹਾਂ ਕੀ ਆਡੀਓ ਰਿਕਾਰਡ ਕਰਿਆ ਕਰਾਂ ਮੈਂ ਵੀ ਇਹ ਗੱਲਾਂ ਨਹੀਂ ਆ ਕੀ ਪ੍ਰੂਫ ਦਿਆ ਕਰਾਂ ਕਿੰਨੇ ਕੁ ਮੇਰੇ ਕੋਲ ਲੋਡ ਬੰਦ ਵੀ ਜੇਕਰ ਕੋਈ ਦੇਖ ਕੇ ਪਤਾ ਲੱਗੇ ਨਾ ਹੁੰਦਾ ਕੁਛ ਖਾਣ ਪੀਣ ਆ ਗਏ ਤੇ ਤੁਹਾਡੇ ਕੋਲ ਜੋ ਸਰਦਾ ਜਿੱਦਾਂ ਦਾ ਸਰਦਾ ਛੁੱਟ ਨਹੀਂ ਕਰਦੇ ਨੇ ਤੇ ਆਪਾਂ ਕਹਿੰਦੇ ਮੋੜੇ ਹਾਂ ਮੈਂ ਗੱਲਾਂ ਆਡੀਓ ਪਾ ਪਾ ਕੇ ਕਹਾਂ ਨਹੀਂ ਜੇ ਮੈਨੂੰ ਬੇਰਾ ਮੈਨੂੰ ਲੱਗਦਾ ਹੈ ਨਹੀਂ ਕਿਉਂਕਿ ਮੇਰਾ ਕੋਈ ਐਨਜੂ ਤਾਂ ਹੈ ਨਹੀਂ ਮੈਂ ਕਿਸੇ ਦੀ ਮਦਦ ਕਰਨ ਤਰ੍ਹਾਂ ਆਉਦੇ ਕਾਰੋਬਾਰ ਕਰਨੇ ਆ ਕੋਈ ਨਹੀਂ ਜਦੋਂ ਪ੍ਰਮਾਤਮਾ ਕਿਰਪਾ ਕਰੂਗਾ ਜਿਹੇ ਰਾਹ ਵੀ ਖੁੱਲਣਗੇ ਆਪਣੇ ਸਮੇਂ ਦੇ ਵਿੱਚ ਤੇ ਆਪਾਂ ਉਦੋਂ ਉਹ ਵੀ ਕਰਾਂਗੇ ਅੱਜ ਜੋ ਹੈ ਆਪਾਂ ਉਹ ਕਰਨ ਲਈ ਇਹ ਫਰਜ਼ ਆ ਕਿਉਂਕਿ ਤੁਸੀਂ ਇਹ ਸਾਰੇ ਭਰਾ ਸਮਝਦਾਰ ਹੋ ਸਮਝੋ ਕਿ ਅੱਜ ਸਰਕਾਰਾਂ ਆਸਮਰਥ ਹੋਈਆਂ ਬੈਠੀਆਂ ਨੌਜਵਾਨੀ ਨੂੰ ਰੋਜ਼ਗਾਰ ਦੇਣ ਦੇ ਲਈ ਰੋਜ਼ਗਾਰ ਦਿੱਤਾ ਨਹੀਂ ਜਾ ਰਿਹਾ ਤੇ ਪ੍ਰਵਾਸ ਵੱਧਦਾ ਜਾ ਰਿਹਾ ਅੱਜ ਪ੍ਰਵਾਸ ਦੀ ਗੱਲ ਕਰਦੇ ਆਂ ਉਦੋਂ ਸਾਡੇ ਆਪ ਦੇ ਹਿਰਦੇ ਬਲੁੰਦਰ ਜਾਂਦੇ ਆ ਰਵੀ ਸਾਡੀ ਨੌਜੋਨੀ ਉਧਰ ਨੂੰ ਵੱਧ ਰਹੀ ਆ ਜਿੱਧਰ ਮਤਲਬ ਬਾਪਸੀ ਵਾਲਾ ਰਾਹ ਹੈ ਨਹੀਂ ਮਾਪੇ ਆ ਉਹ ਈਆਂ ਪੁੱਤ ਗਵਾ ਰਹੇ ਆ 50 50 60 70 ਲੱਖ ਲਾ ਕੇ ਜਿੱਦੀਆਂ ਪੁੱਤ ਜਾਂਦੇ ਬਾਹਰ ਜਾ ਕੇ ਆਪਾਂ ਦੇਖਦੇ ਹਾਰਟ ਅਟੈਕ ਹੋਈ ਜਾਂਦੇ ਆ ਕਦੇ ਐਕਸੀਡੈਂਟਾਂ ਦੀ ਮੌਤ ਮੰਨਦੇ ਆ ਇਹ ਵੀ ਸੱਚ ਆ ਕਿ ਮੌਤ ਕਿਤੇ ਵੀ ਕਦੋਂ ਵੀ ਆ ਸਕਦੀ ਇੱਥੇ ਮੈਨੂੰ ਵੀ ਆ ਸਕਦੀ ਤੁਹਾਨੂੰ ਵੀ ਇਹ ਸੱਚਾ ਮੌਤ ਪਰ ਇੱਕ ਮਾਪਿਆਂ ਤੋਂ ਵਿਛੜ ਕੇ ਦੀਪੋਤਾ ਜਾਣਾ ਉਹ ਵੀ ਨਵੀਂ ਉਮਰ ਦੇ ਵਿੱਚ ਬਹੁਤ ਔਖਾ ਹੁੰਦਾ ਮਾਂ ਤੋਂ ਲਈ ਇੱਕ ਆਰਥਿਕ ਤੌਰ ਤੇ ਮਤਲਬ ਮੰਦਹਾਲੀ ਚੱਲਣਾ ਹੁੰਦਾ ਤੇ ਦੂਜਾ ਦੀਆਂ ਪੁੱਤੋਂ ਦਾ ਜਾਣਾ ਬਹੁਤ ਵੱਡਾ ਸੰਕਟ ਸਿਰ ਦੇ ਉੱਪਰ ਆਉਂਦਾ ਜਦੋਂ ਇਹ ਲੱਗਦਾ ਨਾ ਹੁੰਦੀ ਜੇ ਸਾਡੇ ਕੋਲ ਇੱਕ ਬਦਲ ਆਇਆ ਅੱਜ ਇੱਕ ਮਤਲਬ ਪਰਮਾਤਮਾ ਦੀ ਕਿਰਪਾ ਤੇ ਤੁਹਾਡੇ ਵਰਗੇ ਪਿਆਰਾਂ ਦੇ ਸੰਜੋਗ ਹੀ ਹੁੰਦਾ ਜਿਹੜੇ ਸਾਡੇ ਕੋਲੋਂ ਕੁਝ ਖਾਣ ਪੀਣ ਆਉਂਦੇ ਆ ਦਾਸਾ ਪਾਂਹਾਂ ਕਰਕੇ ਸਾਡੀ ਉਹ ਮਦਦ ਜੇ ਤੁਸੀਂ ਕਰ ਰਹੇ ਹੋ ਕੁਝ ਖਾਣੇ ਹੋ ਅਸੀਂ ਕਮਾਉਨੇ ਆ ਤਸੀਂ ਕੀ ਕਰਦੇ ਆ ਵੀ ਸਾਡੇ 9 ਜਣ ਮੁੰਡੇ ਤੇ ਸਪੈਸ਼ਲੀ ਸਰਦਾਰਾਂ ਨੂੰ ਅਸੀਂ ਪਹਲ ਦਿੱਤੀ ਹੋਈ ਹੈ ਜੇ ਅਜਾ ਰঞ্জੀਤ ਸਿੰਘ ਹਣੀ ਦੁਬਈ ਤੋਂ ਆ ਕੇ ਕੰਮ ਕਰ ਰਹੇ ਹਨ ਇੱਕ ਸਿੰਘ ਪੀਆ ਰਾਜ ਦੇਲੀ ਦੇ ਵਿੱਚ ਜਿਨ੍ਹਾਂ ਨੇ ਮੇਰੇ ਨਾਲ ਗੱਲ ਕੀਤੀ ਮੇਰੇ ਕੋਲ ਮਿਲਤੀ ਵੀ ਗਏ ਉਹ ਕਹਿੰਦੇ ਜਦੋਂ ਹੁਣ ਅਸੀਂ ਦੂਜੇ ਕਿਹੜੇ ਆਏ ਅਸੀਂ ਵਾਪਸ ਨਹੀਂ ਆਣਾ ਚੰਡੀਗੜ੍ਹ ਕੰਮ ਕਰਨਾ ਇੱਕ ਸਿੰਘ ਦਾ ਤੱਕ ਤੋਂ ਹੁਣ ਆਇਆ ਉਹ ਕਹਿੰਦੇ ਮੈਂ ਥੋੜੇ ਮਹੀਨਿਆਂ ਦੇ ਵਿੱਚ ਹੀ ਆ ਕੇ ਇੱਥੇ ਕੰਮ ਕਰਨਾ ਇੱਕ ਮੁੰਡਾ ਕੈਲਗਰੀ ਦੀ ਮਾਂ ਉਹਦੀ ਪੋਸਟਿੰਗ ਪਾਈ ਸੀ ਕੈਲਗਰੀ ਕੈਨੇਡਾ ਦੇ ਵਿੱਚ ਸੀਗਾ ਉਹ ਕਹਿੰਦਾ ਬਾਈ ਜੀ ਮੈਨੂੰ ਕੈਲਗਰੀ ਰੈਸਟੋਰੈਂਟ ਚ ਲਵਾਦੂ ਕੋਈ ਪੀਜ਼ਾ ਵਾਲਾ ਹੈਗਾ ਨਾ ਮੈਂ ਪੋਸਟਿਵ ਪਾਈ ਚਲੋ ਕਿਸ ਦਾ ਜਵਾਬ ਨਹੀਂ ਆਇਆ ਉਹ ਮੁੰਡਾ ਪੰਜਾਬ ਆ ਗਿਆ ਤੇ ਉਹਨੇ ਪੰਜਾਬ ਆ ਕੇ ਮੈਨੂੰ ਕਾਲ ਲਾਈਆ ਬਾਈ ਜੀ ਤੁਹਾਡੇ ਕੋ ਕੰਮ ਸਿਕਣਾ ਮੈਂ ਜੇ ਤੁਸੀਂ ਕਰਦੇ ਹੋ ਜੀ ਮੈਨੂੰ ਜੇ ਲੋਟ ਆ ਗਿਆ ਮੇਰਾ ਤਾਂ ਮੈਂ ਇੱਥੇ ਰਹਿਣਾ ਇੱਥੇ ਕੰਮ ਕਰਨਾ ਕੱਲਾ ਢੀਂਗਾ ਮਾਰਨਾ ਮੈਨੂੰ ਲੱਗਦਾ ਪੰਛ ਦੇ ਪੰਜਾਬ ਦਰਦੀ ਨੇ ਹੁਣ ਕੁਝ ਕਰਨਾ ਪਊਗਾ ਠੀਕ ਹੈ ਸਾਡੀ ਉਮਰ ਸੀ ਅਸੀਂ ਜਿਹੜੇ ਤਰੀਕੇ ਨਾਲ ਲੜ ਸਕਦੇ ਸੀ ਉਹਦਾ ਨਾ ਰੌਲਾ ਪਾਇਆ ਪਰ ਅੱਜ ਲੋੜ ਆ ਕੇ ਕਠੜਾ ਵੇ ਤੁਹਾਡੀ ਵੀ ਜ਼ਿੰਦਗੀ 'ਚ ਸਾਡੀ ਜ਼ਿੰਦਗੀ 'ਚ ਵੀ ਜਿਹੜੀ ਜੰਗੇ ਦਾ ਨਵੀਂ ਉਮਰ ਦੇ ਮੁੰਡੇ ਆ ਨਾ ਉਹਨਾਂ ਨੂੰ ਅੱਜ ਕਾਮਯਾਬੀ ਦੀ ਲੋੜ ਆ ਉਹ ਸੋਚਦੇ ਆ ਜੀ ਮੇਰੇ ਕੋਲੇ ਲਵੇ ਲਵੇ ਮੁੰਡੇ ਆ 20-22 ਸਾਲ ਦੇ ਜਿਹੜੇ ਕੰਮ ਕਰਦੇ ਮੈਨਾਂ ਉਹਨਾਂ ਦੇ ਮਨਾਂ ਦੇ ਵਿੱਚ ਭਾਵਨਾ ਕੀ ਆ ਕਿ ਯਾਰ ਉਹ ਜਦੋਂ ਵੀ ਮੇਰੇ ਨਾਲ ਗੱਲ ਕਰਦੇ ਬਈ ਜੀ ਅਸੀਂ ਚਾਹੁੰਦੇ ਆ ਵੀ ਸਾਡੀ ਬਲੰਦੀ ਕਿੱਥੇ ਜਾ ਕੇ ਆਊਗੀ ਅਸੀਂ ਬਾਹਰ ਜਾਣਾ ਚਾਹੁੰਦੇ ਆ ਤੇ ਮੈਂ ਇੱਕ ਗੱਲ ਦੇ ਰੁਕਦਾ ਵੀ ਤੁਸੀਂ ਕੰਮ ਨੂੰ ਟਾਈਮ ਉਦੇਸ਼ 'ਤੇ ਜਾ ਕੇ ਵੀ ਦੇਣਾ ਨਾ ਪੰਜ ਚਾਰ ਸਾਲ ਕਿਤੇ ਵੀ ਜਾ ਕੇ ਦੇਣਾ ਇੱਧਰ ਦਿਓ ਟਾਈਮ ਕਿ ਤੁਹਾਨੂੰ ਬਲੰਦੀ ਇੱਥੇ ਮਿਲੂਗੀ ਇਹ ਬਦਲ ਆ ਕਿ ਆਪਾਂ ਜੇ ਕੰਮ ਆਪਦੇ ਪੈਣਾ ਪਰਮੋਂ ਦੇ ਰਹੇ ਆ ਅਦਰਵਾਈਜ਼ ਮੇਰੇ ਕੋਲੇ 8-10 ਮੁੰਡਿਆਂ ਦੇ ਵਿੱਚੋਂ ਦੋ ਮੁੰਡੇ ਆਏ ਸੀ ਉਹਨਾਂ ਨੇ ਵੀ ਮੈਨੂੰ ਜਿਹੜਾ ਕਿਹਾ ਕਿ ਅਸੀਂ ਦਸਾਰਸ ਵਾਲੇ ਨਹੀਂ ਕੰਮ ਕਰ ਲੈਂਦੇ ਮੋਨੇ ਮੁੰਡੇ ਆਏ ਸੀ ਪਰ ਨਹੀਂ ਖੜੇ ਮੇਰਾ ਮਾਨ ਵੀ ਸਰਦਾਰਾਂ ਲਈ ਖੜਾ ਵੀ ਭਰੋਸਾ ਕਿੱਥੇ ਹੈ ਉਹ ਸਰਦਾਰ ਮੁੰਡੇ ਜਿਹਨਾਂ ਨੂੰ ਆਪਾਂ ਕਹਿੰਦਾ ਵੀ ਕਿਸਾਨ ਦਾੜੀ ਵਾਲੇ ਹੈਗੇ ਨਾ ਸਰਦਾਰ ਤੁਹਾਨੂੰ ਪਹਿਲਾਂ ਤੂੰ ਖੜੇ ਵੀ ਉਲੀਟ ਕੀ ਹੁੰਦੇ ਕੰਮ ਕਟਿੰਗ ਵਾਲੇ ਮੁੰਡੇ ਖੜਦੇ ਵੀ ਨਹੀਂ ਪੈਣਗੇ ਤੇ ਮੈਂ ਚਾਹਣਾ ਮੈਂ ਕਦੇ ਤੁਹਾਡੇ ਨਾਲ ਜਾਂ ਪੰਥ ਨਾਲ ਜਾਂ ਪੰਜਾਬ ਨਾਲ ਇਦਾਂ ਕਦੇ ਪੇਸ਼ ਨਾ ਆਵਾਂ ਮੈਂ ਚਾਹਣਾ ਜਿਹੜੀਆਂ ਗੱਲਾਂ ਤੁਸੀਂ ਮੈਨੂੰ ਬੋਲਦੇ ਹੋ ਜਾਂ ਮੇਰੇ ਤੋਂ ਤੁਸੀਂ ਤਲਕੀ ਭਾਲਦੇ ਹੋ ਮੈਨੂੰ ਨਹੀਂ ਪਤਾ ਪਰ ਲੇਖਾਂ ਮੈਂ ਬੇਨਤੀ ਕਰਦਾ ਮੈਨੂੰ ਡਾਇਰੈਕਟ ਕਾਲ ਲਾ ਲਈ ਤੇਰੇ ਕੋਲ ਨੰਬਰ ਹੈਗਾ ਕੋਈ ਇਦਾਂ ਦੀ ਮੈਂ ਕੰਟਰੋਵਰਸੀ ਨਹੀਂ ਜਾਂਦਾ ਮੇਰੇ ਮਨ 'ਚ ਮੇਰੇ ਬਹੁਤ ਕੁਝ ਹੈ ਮੈਂ ਫੇਸਬੁਕ ਕਰਨ ਨਹੀਂ ਕੱਟਣਾ ਚਾਹੁੰਦਾ ਬੜੇ ਅਜਿਹੇ ਪਿਆਰ ਪੈਣਾ ਭਰਾ ਹੈਗੇ ਆ ਜਿਨ੍ਹਾਂ ਨਾਲ ਮੈਂ ਲਾਂਗ ਚ ਲਾਂਗ ਭਰ ਕੇ ਬੜਿਆਂ ਨੂੰ ਤੁਰਨਾ ਵੀ ਸਿਖਾਇਆ ਠੀਕ ਹੈ ਪਰ ਜੇ ਮੇਰੇ ਨਾਲ ਆਪਸਾ ਵੱਟ ਕੇ ਖੜੇ ਆ ਨਾ ਕਿਸੇ ਗੱਲ ਨੂੰ ਖੜੇ ਆ ਤੇ ਆਪਾਂ ਉਹਨਾਂ ਨੂੰ ਅਜੇ ਤੱਕ ਕਦੇ ਬੋਲਿਆ ਨਹੀਂ ਮੇਰੇ ਬਾਰੇ ਚਾਹੀ ਉਹਨਾਂ ਨੇ ਪੋਸਟਾਂ ਤੱਕਣਾ ਕਰਦੀ ਹੋਣਾ ਕਿਉਂਕਿ ਮੇਰਾ ਇੱਕੋ ਇੱਕ ਕਹਿਣਾ ਮੰਨਣਾ ਯਾਰ ਆਪਾਂ ਇਹ ਮਾਮਲਾ ਆਪਣਾ ਜਿਹੜਾ ਹੈਗਾ ਪਰਸਨਲ ਨਹੀਂ ਹੈਗਾ ਆਪਾਂ ਜੇ ਇੱਥੇ ਉਲਝ ਗਏ ਨਾ ਤੇ ਆਪਣੀ ਹਿੱਤ ਮਾਰੇ ਜਾਣਗੇ ਜੇ ਅੱਜ ਲੱਗੇ ਹੋਏ ਆ ਨਾ ਜੇ ਕਰ ਰਹੇ ਆ ਤਾਂ ਘਰ ਦਾ ਕਰ ਰਹੇ ਆ ਪਰ ਜੇ ਅੱਜ ਘਰ ਦਾ ਕਰ ਰਹੇ ਆ ਤੇ ਇੱਕ ਜਿਹੜਾ ਆਪਾਂ ਨਿਸ਼ਾਨਾ ਮਿੱਥ ਕੇ ਚੱਲੇ ਆ ਵੀ ਆਪਾਂ ਆਪਿਆਂ ਨਾਲ ਲੈ ਕੇ ਚੁਰਨਾ ਕਿਸੇ ਮੁਕਾਮ ਦੇ ਕਹੁੰਣਾ ਉਹਨੂੰ ਲੰਮਾ ਸੋਚੋ ਦੇ ਲੰਮਾ ਵਿਚਾਰੋ ਵੀ ਜੇ ਅਸੀਂ ਘਰ ਦਾ ਸਵਾਰ ਦੇ ਸਵਾਰ ਦੇ ਜੇ ਆਪਦੇ 10 ਪਰਿਵਾਰ ਵੀ ਸੈੱਟ ਕਰਕੇ ਇੱਕ ਮੰਦ ਹਲੀ ਤੋਂ ਬਾਹਰ ਕੱਢਣਾ ਨਹੀਂ ਇੱਕ ਗਰੰਟੀਸਿੰਗ ਦਾ ਮਾਨਸੇ ਤੋਂ ਫੋਨ ਆਇਆ ਮੈਨੂੰ ਜਿਸ ਦਿਨ ਉਹ ਗਰੰਟੀਸਿੰਗ ਟ੍ਰਿਕੋਟ ਆਇਆ ਉਸ ਦਿਨ ਉਹਦੀ ਵੀਡੀਓ ਪਾਉਂਗਾ ਉਹ ਸੇਮ ਕਹਿੰਦਾ ਇਹ ਪੈਸਾਮ ਮੇਰੇ ਕੋਲੇ 10000 ਰੁਪਏ ਤਨਖਾਹ ਤੇ ਤਿੰਨ ਧੀਆਂ ਮੇਰੇ ਮੇਰਾ ਰੋਜ਼ਗਾਰਾ ਜਿਹੜਾ ਬਹੁਤ ਹੋਰ ਪਾਸੇ ਚਲ ਚੁੱਕਿਆ ਜਿਹੜਾ ਹੈਗਾ ਕਾਰੋਬਾਰ ਉਹਨਾਂ ਦਾ 10000 ਚ ਨਹੀਂ ਮਤਲਬ ਆਪਣਾ ਸਰਦਾ ਤੇ ਮੈਂ ਚਾਹਣਾ ਵੀ ਕੁਝ ਵਧਾਵਾ ਕੰਮ ਨੂੰ ਤੇ ਤੁਸੀਂ ਕੰਮ ਜਿਹੜਾ ਕਰਦੇ ਆਂ ਤੇ ਮੈਨੂੰ ਕੰਮ ਕਰਵਾ ਦਿਓ ਮੈਂ ਇਹਨੇ ਜੁਗਾਂ ਨਹੀਂ ਮੈਂ ਵੀਡੀਓ ਪਾਉਂਗਾ ਦੇਖਦੇ ਆਂ ਵੀ ਆਪਾਂ ਕਿਹੜੇ ਸੰਗ ਕਹਿੰਦੇ ਆ ਵੀ ਆਪਾਂ ਗਰੰਟੀ ਸੰਘਾਂ ਦੀ ਜਿਹੜੀ ਮਦਦ ਕਰੀਏ ਉਹ ਕਿਹੜੇ ਕਿਹੜੇ ਸੰਘ ਭਰਾ ਨੇ ਤੱਕੇ ਹੁੰਦੇ ਆ ਮੈਂ ਜਿੰਨੇ ਜੁਗ ਹੈਗਾ ਉਹਨਾਂ ਨੂੰ ਵਾਲ ਸਿਖਾਵਾਂਗੇ ਜੋ ਬਾਲ ਸਿੱਖਦੇ ਹੋਏ ਸੰਗ ਉਹਨੂੰ ਕਿਉਂਕਿ ਉਹਦੇ ਕੋਲ ਪੈਸਾ ਨਹੀਂ ਹੈਗਾ ਉਹ ਕਹਿੰਦਾ ਵੀ ਮੈਂ ਕੰਮ ਕਰ ਸਕਦਾ ਹਾਂ ਤੀ ਮੈਨੂੰ ਤੁਸੀਂ ਕਰਵਾ ਦਿਓ ਤਾਂ ਮੈਂ ਦਾ ਫ੍ਰੀਸ ਕਰ ਸਕਦਾ ਮੇਰੇ ਕੋਲੇ ਤੱਕੀ ਆ ਆਪਦਾ ਕੰਮ ਸਿਖਾ ਕੇ ਉਹਨੂੰ ਅੱਡਾਵਾ ਕੇ ਨਹੀਂ ਸਕਦੇ ਪਰ ਉਹਨੇ ਫਾਈਨੈਂਸ਼ਲੀ ਮਦਦ ਤੁਸੀਂ ਕਰਨੀ ਹੈ ਜਿੰਨੇ ਭੈਣਾ ਆਪਰਾ ਕਮੈਂਟਾਂ ਚਾਹੁੰਦੇ ਆ ਮੈਂ ਫੇਕ ਹਾਂ ਤਾਂ ਕੋਈ ਸ ਨੂੰ ਮਿਲਣਾ ਬੜੇ ਠੇਕ ਬੰਦੇ ਮੈਨੂੰ ਗਾਲਾਂ ਕੱਢਦੇ ਆ ਮੰਦਾ ਚੰਗਾ ਬੋਲਦੇ ਆ ਕੋਈ ਗੱਲ ਨਹੀਂ ਕਰੀਆ ਕਿਉਂਕਿ ਜਿੰਨਾਂ ਲੋਕਾਂ ਚ ਇਹ ਹਮਤ ਹੈ ਨਹੀਂ ਕਿ ਆਪਦੀ ਪ੍ਰੋਫਾਈਲ ਤੋਂ ਰੀਅਲ ਪ੍ਰੋਫਾਈਲ ਤੋਂ ਗੱਲ ਕਿਸੇ ਨੂੰ ਕਮੈਂਟ ਚ ਲਿਖ ਕੇ ਕਰਨੀ ਜਿਨਾਂ ਨੂੰ ਡਰ ਲੱਗਦਾ ਤਾਂ ਕੀ ਗੱਲ ਕਰਨਗੇ ਨਾ ਮੇਰਾ ਨੰਬਰ ਸਾਰਿਆਂ ਕੋਲ ਹੈਗਾ ਨਹੀਂ ਹੈਗਾ 9780301984 ਜਿੰਨ ਨੂੰ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਗੱਲ ਹੈ ਮੇਰੇ ਨਾਲ ਕਰੇ ਪਰ ਆਪਾਂ ਜਿਹੋਣੇ ਆ ਜਿਹੜੇ ਬੰਦੇ ਕੋਈ ਕੁਝ ਕਰ ਰਹੇ ਹਨਾ ਉਹਨਾਂ ਨੂੰ ਆਪਾਂ ਗਿਵਦਾਈਏ ਜਿਹੜੀ ਗੱਲ ਕੌਮੀ ਸੇਵਾ ਦੀ ਆ ਇਹ ਮਿੱਤਰੋ ਨਾ ਮੇਰੇ ਘਰੇ ਬਹਿਣਾ ਰੁਕਣੀ ਆ ਠੀਕ ਹੈ ਜੀ ਤੇ ਨਾ ਤੁਹਾਡੇ ਸਾਰਿਆਂ ਦੇ ਕੀਤੇ ਨਾਲ ਜਿਹੜੀ ਇਹ ਮੁੱਕਣ ਲੱਗੀ ਆ ਪਾਰਾ ਸਾਰਾ ਪੰਜਾਬ ਲੱਗ ਜੇ ਕੌਮੀ ਸੇਵਾ ਦੇ ਲਈ ਪੰਜਾਬ ਦੇ ਮਤਲਬ ਸੰਭਾਲ ਦੇ ਲਈ ਫਿਰ ਵੀ ਨਹੀਂ ਆਉਂਦੀ। ਸੋ ਨਾਲ ਮਿਲ ਕੇ ਜਿਹੜਾ ਆਪਦਾ ਆਪਣਾ ਨੂੰ ਸਾਰ ਨੂੰ ਵਿਸ਼ਾ ਮਿਲਿਆ ਇਹਨੂੰ ਕੋਣ ਤੇ ਕੰਮ ਕਰੀਏ ਅਸੀਂ ਕੋਈ ਅੰਟੀ ਨੂੰ ਜਲਾ ਦੇ। ਅਸੀਂ ਆਪਦਾ ਕਾਰੋਬਾਰ ਕਰ ਰਹੇ ਹਾਂ ਤੇ ਕਾਰੋਬਾਰ ਜੇ ਵੱਡਾ ਵਿਸ਼ਾਲ ਹੁੰਦਾ ਦੇ ਉਹ ਦੇ ਪੰਨਾਂ ਦਾ ਸਿੱਖਾਂ ਦਾ ਸਰਦਾਰਾਂ ਨੂੰ ਹੁੰਦਾ ਪਿਆ। ਤੇ ਅਸੀਂ ਚਾਹਣੇ ਆ ਵੀ ਜਿਹੜੇ ਬਿਜ਼ਨਸ ਆ ਉਹ ਸਾਡੇ ਆਪਦੇ ਭਾਈਆਂ ਕੋਲ ਹੋਣਾ। ਦੂਜੀਆਂ ਕਮਿਊਨਿਟੀਆਂ ਜੇ ਬਿਜ਼ਨਸ ਤੇ ਕੰਮ ਜਾ ਉਹ ਸਕਦੀਆਂ ਸਾਡੇ ਕੋਲ ਨਹੀਂ। ਸਾਡੇ ਕੀਤੇ ਕਰਮਾ, ਸਾਡੇ ਕੀਤੇ ਕਾਰੋਬਾਰ ਜੇਕਰ ਸਾਡੇ ਵਾਲੇ ਖਾਂਦੇ ਆ ਅਸੀਂ ਠਪਕੜਾ ਆਪ ਸੰਤੁਸ਼ਟਾਂ ਤੇ ਜੇ ਸਾਡੇ ਵਾਲੇ ਖਾਂਦੇ ਸਾਤੋਂ ਉਹ ਵੀ ਇਸ ਗੱਲ ਸੰਤੁਸ਼ਟ ਆ ਭਈਆਂ ਕੋਈ ਖਾਧਾ ਨਹੀਂ ਮੰਦਾ ਨਹੀਂ ਠੱਡਾ ਦਿੰਦਾ ਖਾਂਦਾ। ਕਿ ਅਜੇ ਹੋਰੋਂ ਕੋਈ ਖਾਣਾ ਤੇ ਆਪਦੇ ਕੋਲੋਂ ਖਾਣਾ। ਅਸੀਂ ਨਾਂ ਵੀ ਕਰਦੇ ਕਿਹੜਾ ਖਾਣਾ ਵੜ ਜਾਣਾ ਕਿਸੇ ਨੇ। ਸੋ ਸਮਝੋ ਗੱਲ ਨੂੰ ਭਾਵਨਾ ਸਮਝਣੀ ਪਹਿਲੋਂ ਤੁਹਾਨੂੰ ਜ਼ਰੂਰੀ ਆ ਲੰਗਰ ਪ੍ਰਸਾਦ ਦੀ ਜੀ ਗੱਲ ਕਰੀਏ ਤੇ ਇੱਥੇ ਫ੍ਰੀ ਰਾਜ ਪਤਾ ਕੀ ਚਲਾਇਆ ਆ ਅਸੀਂ ਕੱਲ ਦੇਖ ਰਹੇ ਸੀ ਮੈਨੂੰ ਮੰਨਣ ਦੀ ਆ ਕਹਿੰਦੇ ਜੀ ਫ੍ਰੀ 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 ਆਇਨਰਸ ਫ੍ਰੀ ਤਾਂ ਦੇ ਲਈ ਤੁਹਾਡੇ ਬੱਚਿਆਂ ਨੂੰ ਪੰਜਾਬ ਤੋਂ ਕੱਢ ਕੇ ਬਾਹਰ ਛੱਡਣ ਲਈ ਬੋੜੀ ਦਿੱਤੀ ਉਹਨਾਂ ਨੇ ਫ੍ਰੀ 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 ਕਰਕੇ ਤੇ ਬੋਲ ਕੇ ਲਾਇਆ ਹੋਇਆ ਸਪੀਕਰ ਲਾਇਏ ਹੋਏ ਸੀ ਤੇ ਪੰਜਾਬੀ ਚ ਆਪਾਂ ਤਾਂ ਇਹ ਮੰਨਦੇ ਆ ਜਿਹੜੀ ਚੀਜ਼ ਫ੍ਰੀ ਮਿਲੀ ਆ ਨਾ ਉਹ ਤੁਹਾਨੂੰ ਲੰਗਰ 'ਚ ਵਰਤੀ ਜਾ ਦਿੱਤੀ ਆ ਤੇ ਜਿਹੜਾ ਪ੍ਰਿੰਟਾਂ 'ਚ ਪ੍ਰੋਮੋਸ ਕਰ ਤੁਹਾਡੇ ਘਰਾਂ ਤੱਕ ਆ ਰਿਹਾ ਲੈਕਚਰ ਤਾਂ ਆ ਰਹੀ ਆ ਉਹ ਵੀ ਫ੍ਰੀ ਉਹਨੂੰ ਲੰਗਰ ਹੀ ਮੰਨ ਲੋ ਨਾ ਤੇ ਰੋਕਣਾ ਕਿਵੇਂ ਰੁਕਣਾ ਕਿਵੇਂ ਆ ਜੀ ਅਸੀਂ ਆਪਿਆਂ ਭਾਣਾ ਭਰਾਵਾਂ ਨਾਲ ਜੁੜ ਕੇ ਬਹਿਣ ਦੀ ਕੋਸ਼ਿਸ਼ ਕਰਾਂਗੇ ਬਾਅਦ মিডিਆ 'ਚ ਪਾ ਕੇ ਨਾ ਤੁਹਾਡਾ ਫਾਇਦਾ ਨਾ ਸਾਡਾ ਫਾਇਦਾ ਪਰ ਜਿਹੜਾ ਨੁਕਸਾਨ ਹੁੰਦਾ ਵੀਰੋ ਉਹ ਕੌਮ ਦਾ ਹੁੰਦਾ ਜਲੂਸ ਆਪਾਂ ਜਾਣ ਬੁੱਝ ਕੇ ਕਢਾਉਣੇ ਆ ਉਹ ਵੇਖੋਣ ਆਪਾਂ ਇਦੂ ਅੱਗੇ ਕੀ ਕਰਦੇ ਹਾਂ ਗੱਲਾਂ ਬਾਤਾਂ ਕਾਫੀ ਲੰਮੀਆਂ ਚੌੜੀਆਂ ਹੋਉਂਦੀਆਂ ਹਨ ਮੈਂ ਇੰਨਾ ਡੀਪ ਨਹੀਂ ਜਾਣਾ ਚਾਹੁੰਦਾ ਸੀਗਾ ਪਰ ਕੋਈ ਗੱਲ ਨਹੀਂ ਜੇ ਸੁਣੂਗਾ ਕੋਈ ਮੇਰਾ ਭੈਣ ਭਰਾ ਤੇ ਸ਼ਾਇਦ ਮੇਰੀ ਭਾਵਨਾ ਹਜੇ ਵੀ ਨਾ ਸਮਝ ਜਾਵੇ ਤਾਂ ਅਗਲੀ ਵੀਡੀਓ ਫੇਰ ਪਾ ਦੂੰਗਾ ਕਮੈਂਟ ਕਰ ਦਿਓ ਨੰਬਰ ਮੈਂ ਦਿੱਤਾ ਹੈ ਮੈਨੂੰ ਫੋਨ ਕਰ ਦਿਓ ਵਾਈਰ ਗੁੱਜੀ ਦਾ ਹਾਲ ਚਾ ਵਾਈਰ ਗੁੱਜੀ ਦੀ